ਕੋਈ ਚੱਕਰ ਇਹ ਆ ਵੀ ਹੁਣ ਮਤਲਬ ਕਿ ਰੀਲਾਂ ਦਾ ਯੁੱਗ ਹੈ, ਹੈ ਨਾ, ਤਾਂ ਕਰਕੇ ਕਿਤਾਬ ਪੜ੍ਹਨਾ ਕਿਤੇ ਨਾ ਕਿਤੇ ਯੋਗ ਵਰਗਾ ਕੰਮ ਹੈ। ਯੂਥ ਜਿਹਦੇ ਨਾਲ ਡੀਲ ਕਰ ਰਿਹਾ, ਯੂਥ ਜਿਹਦੇ ਤੋਂ ਪੀੜਤ ਹੈ, ਉਹਨਾਂ ਦੀ ਦਿਮਾਗੀ ਸੰਤੁਲਨ ਸਹੀ ਨਹੀਂ ਹੈਗਾ, ਤਾਂ ਕਰਕੇ ਕਿਤੇ ਨਾ ਕਿਤੇ ਕਿਤਾਬ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ।
ਕਿਉਂਕਿ ਰੀਲਾਂ ਦਾ ਤੁਸੀਂ ਜ਼ਿਕਰ ਕੀਤਾ, ਕਿਉਂਕਿ ਰੀਲਾਂ ਦੇਖਦੇ ਹੈਗੇ ਨੇ, ਦਸ ਸੈਕਿੰਡ ਬਾਅਦ, ਵੀਹ ਸੈਕਿੰਡ ਬਾਅਦ ਜਾਂ ਇੱਕ ਮਿੰਟ ਬਾਅਦ ਉਸ ਚੀਜ਼ ਨੂੰ ਭੁੱਲ ਜਾਂਦੇ ਨੇ।
ਜਦੋਂ ਦੀ ਸੋਸ਼ਲ ਮੀਡੀਆ ਆਇਆ, ਉਦੋਂ ਦੇ ਅਸੀਂ ਇੱਕ ਇੱਕੋ ਲਖਤ ਹਾਈਪਰ ਹੁੰਦੇ ਹਾਂ। ਸਾਨੂੰ ਲੱਗਦਾ ਇੱਕੋ ਲਖਤ ਲੱਗਦਾ ਲੁੱਟੇ ਗਏ, ਲੁੱਟੇ ਗਏ, ਅਸੀਂ ਇੱਕੋ ਲਖਤ ਰਿਐਕਟ ਕਰਦੇ ਹਾਂ, ਫਿਰ ਇੱਕੋ ਲਖਤ ਸ਼ਾਂਤ ਹੋ ਜਾਂਦੇ ਹਾਂ। ਕਈ ਮੁੱਦੇ ਉੱਠੇ, ਮਤਲਬ ਜਿਵੇਂ ਆਪਾਂ ਲਾ ਲਈਏ ਕਿ ਬੰਦੀ ਸਿੰਘਾਂ ਦਾ ਮਸਲਾ ਸੀਗਾ, ਛੁਡਾਉਣੇ ਹੀ ਛੁਡਾਉਣੇ ਛੁਡਾਉਣੇ, ਇੱਕੋ ਲਖਤ ਰੌਲਾ ਪਾ ਕੇ ਫੇਰ
ਇਤਿਹਾਸ ਵੀ ਨਹੀਂ ਪਤਾ ਹੋਊਗਾ ਕਿ ਬੰਦੀ ਸਿੰਘ।
ਮਸਲਾ ਇਹੀ ਹੈ ਨਾ, ਜਿੰਨਾ ਚਿਰ ਸਾਨੂੰ ਇਤਿਹਾਸ ਨਹੀਂ ਪਤਾ, ਓਨਾ ਚਿਰ ਅਸੀਂ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਵਾਸਤੇ ਲੜਨ ਦੇ ਯੋਗ ਵੀ ਨਹੀਂ ਹੈਗੇ। ਇਕੱਲੇ ਗੁਰੂਆਂ ਬਾਰੇ ਵੀ ਕਿਉਂਕਿ ਮੈਂ ਕਹਿੰਦਾ ਵੀ ਪੂਰੀ ਵਰਲਡ ਹਿਸਟਰੀ ਪੜ੍ਹੀਏ ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਅਸੀਂ ਦੁਨੀਆ ਦੇ ਵਿੱਚ ਡੀਲ ਕਿਵੇਂ ਕਰਨਾ, ਕਿਵੇਂ ਵਿਚਰਨਾ। ਕਿ ਬੱਚੇ ਹੁਣ ਰੋਟੀ ਵੀ ਉੱਤੇ ਖਾਂਦੇ ਨੇ, ਹੈ ਨਾ, ਕਿ ਉਹਨਾਂ ਦੇ ਸਾਹਮਣੇ ਫੋਨ ਰੱਖੋਗੇ ਤਾਂ ਬੱਚੇ ਰੋਟੀ ਖਾਣਗੇ ਨਹੀਂ, ਉਹਨਾਂ ਨੇ ਕਲੇਸ਼ ਕਰਨਾ। ਜੇ ਅਸੀਂ ਮਤਲਬ ਕਿ ਇੱਕ ਫਿਲਮ ਦੇਖ ਰਹੇ ਹਾਂ ਜਾਂ ਇੱਕ ਰੀਲ ਦੇਖ ਰਹੇ ਹਾਂ, ਉਹ ਫੋਕਸ ਹੋ ਗਿਆ। ਉਹ ਚਾਹੁੰਦੇ ਨੇ ਕਿ ਕਦੇ ਵੀ ਇਹ ਵਿਦਰੋਹੀ ਨਾ ਹੋਣ, ਵਿਰੋਧ ਨਾ ਕਰਨ ਸਰਕਾਰਾਂ ਦੀਆਂ ਨੀਤੀਆਂ ਦਾ। ਤਾਂ ਕਰਕੇ ਜਿਹੜਾ ਬੰਦਾ ਕਿਤਾਬ ਪੜ੍ਹੂ, ਜਿਹਨੂੰ ਇਤਿਹਾਸ ਪਤਾ ਹੈਗਾ, ਹੈ ਨਾ, ਉਹ ਓਬਵੀਅਸ ਜਿਹੀ ਗੱਲ ਹੈ, ਉਹ ਵਿਰੋਧ ਕਰਨਾ ਸਿੱਖ ਜੂਗਾ। ਪੰਜਾਬ ਦੇ ਵਿੱਚ ਰੌਲਾ ਉਹ ਲੋਕ ਪਾ ਰਹੇ ਨੇ ਜਿਨ੍ਹਾਂ ਕੋਲੇ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੈਗਾ। ਕਿ ਅੱਜ ਦਾ ਯੁੱਗ ਏ ਆਈ ਦਾ ਯੁੱਗ ਹੈ, ਮਿਸ ਇਨਫੋਰਮੇਸ਼ਨ ਦਾ ਯੁੱਗ ਹੈ, ਫੇਕ ਨਿਊਜ਼ ਦਾ ਯੁੱਗ ਹੈ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਉਹ ਸਿਰਫ ਇਨਫੋਰਮੇਸ਼ਨ ਦਾ ਸਾਧਨ ਨਹੀਂ ਰਹਿ ਗਿਆ। ਸੋਸ਼ਲ ਮੀਡੀਆ ਹੁਣ ਕਿਤੇ ਨਾ ਕਿਤੇ ਇਨਕਮ ਦਾ ਸਾਧਨ ਵੀ ਬਣ ਗਿਆ, ਜਿਹਦੇ ਕਰਕੇ ਮਿਸ ਇਨਫੋਰਮੇਸ਼ਨ ਅਤੇ ਫੇਕ ਨਿਊਜ਼ ਜ਼ਿਆਦਾ ਫੈਲ ਰਹੀ ਹੈ। ਸ਼ੋਰਟ 'ਚ ਕਰਤੇ, ਜਿਵੇਂ ਪਹਿਲਾਂ ਜਿਵੇਂ ਅਸੀਂ ਕਹਿੰਦੇ ਪਹਿਲਾਂ ਅਸੀਂ ਟੈਸਟ ਮੈਚ ਦੇਖਦੇ ਹੁੰਦੇ, ਫਿਰ ਵਨ ਡੇ ਦੇਖਣ ਲੱਗ ਪਏ, ਟੀ ਟਵੰਟੀ, ਹੁਣ ਟੀ ਟਵੰਟੀ ਵੀ ਨਹੀਂ ਦੇਖਿਆ ਜਾਂਦਾ, ਹੁਣ ਇਕੱਲੇ ਹਾਈਲਾਈਟਸ ਦੇਖਦੇ ਹਾਂ।
Punjabi University ਦੇ ਵਿੱਚ ਹਰ ਸਾਲ ਦੇ ਵਾਂਗੂ ਇਸ ਸਾਲ ਵੀ ਕਿਤਾਬਾਂ ਦਾ ਇਹ ਮੇਲਾ ਲੱਗਿਆ। ਇਸ ਮੇਲੇ ਦੇ ਵਿੱਚ ਖਾਸ ਤੌਰ ਤੇ ਜਿਹੜੇ ਉਹ ਕਿਤਾਬਾਂ ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚਦੇ ਨੇ, ਜਿਹੜੇ ਆਪਣੇ ਇਤਿਹਾਸ ਨੂੰ ਵੀ ਪਿਆਰ ਕਰਦੇ ਨੇ ਔਰ ਆਪਣੇ ਖਾਸ ਤੌਰ ਤੇ ਉਹਨਾਂ ਲਫ਼ਜ਼ਾਂ ਨੂੰ ਜੋ ਭਾਵਨਾਵਾਂ ਦੇ ਅੰਦਰੋਂ ਨਿਕਲੇ ਹੁੰਦੇ ਨੇ, ਕਿਉਂਕਿ ਕਿਤਾਬਾਂ ਕਾਫੀ ਕੁਝ ਚੀਜ਼ਾਂ ਸਿਖਾਉਂਦੀਆਂ ਨੇ। ਭਾਵੇਂ ਕਈ ਸਾਲਾਂ ਬਾਅਦ ਵੀ ਤੁਸੀਂ ਕਿਤਾਬ ਚੱਕੋਗੇ ਤੇ ਕੋਈ ਨਾ ਕੋਈ ਗਿਆਨ ਤੁਹਾਨੂੰ ਉਹਨਾਂ ਕਿਤਾਬਾਂ ਦੇ ਵਿੱਚ ਮਿਲ ਜਾਂਦਾ, ਕੋਈ ਨਾ ਕੋਈ ਜਿਹੜੀ ਉਹ ਚੀਜ਼ ਹੈ ਸਿੱਖਣ ਨੂੰ ਤੁਹਾਨੂੰ ਮਿਲ ਜਾਂਦੀ ਹੈ। ਔਰ ਇਸ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੈਗਾ, ਵੱਖਰੇ ਵੱਖਰੇ ਪਬਲੀਕੇਸ਼ਨਸ ਹੋ ਗਏ, ਉਹ ਜਿਹੜੇ ਪਹੁੰਚੇ ਹੋਏ ਨੇਗੇ, ਉਹਨਾਂ ਨੇ ਆਪਣੇ ਆਪਣੇ ਇੱਕ ਸਟਾਲ ਲਾਏ ਹੋਏ ਨੇ। ਇਹਨਾਂ ਸਟਾਲਾਂ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਹੋ ਰਿਹਾ ਹੈ ਉਹਨਾਂ ਸ਼ਬਦਾਂ ਦਾ, ਭਾਵੇਂ ਉਹ ਕਿਸੇ ਦੀਆਂ ਭਾਵਨਾਵਾਂ ਹੋਣ, ਭਾਵੇਂ ਉਹ ਸਾਡੇ ਪੰਜਾਬ ਦੇ ਨਾਲ, ਸਾਡੇ ਇਸ ਭਾਰਤ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਹੋਣ, ਜਿਨ੍ਹਾਂ ਦੇ ਇਤਿਹਾਸ ਦਾ ਅੱਜ ਦੀ ਪੀੜ੍ਹੀ ਜਾਂ ਅੱਜ ਦੇ ਉਹ ਨੌਜਵਾਨ ਜਾਂ ਉਹ ਲੋਕ ਜਿਹੜੇ ਨੇ ਉਹ ਜਾਗਰੂਕ ਨਹੀਂ ਨੇਗੇ, ਉਹਨਾਂ ਲੋਕਾਂ ਨੇ ਉਹ ਇਤਿਹਾਸ ਨਹੀਂ ਪੜ੍ਹਿਆ ਹੋਇਆ, ਉਹਨਾਂ ਇਤਿਹਾਸਾਂ ਨੂੰ ਜਿਹੜਾ ਉਹ ਅੱਖਰਾਂ ਦੇ ਵਿੱਚ ਪਰੋ ਕੇ ਔਰ ਇਹਨਾਂ ਕਿਤਾਬਾਂ ਦੇ ਵਿੱਚ ਹੈਗਾ। ਕਾਫੀ ਇਤਿਹਾਸ ਦੇ ਨਾਲ ਜੁੜੀਆਂ ਕਿਤਾਬਾਂ ਨੇ, ਕਾਫੀ ਸਾਡੇ ਉਹਨਾਂ ਸ਼ਹੀਦਾਂ ਦੇ ਨਾਲ ਜੁੜੀਆਂ ਇਹ ਕਿਤਾਬਾਂ ਨੇ ਔਰ ਉਸ ਦੌਰ ਦੇ ਨਾਲ ਜੁੜੀਆਂ ਹੋਈਆਂ ਵੀ ਕਿਤਾਬਾਂ ਨੇ ਜੋ ਇਹਨਾਂ ਸਟਾਲਾਂ ਦੇ ਵਿੱਚ ਨਜ਼ਰ ਆ ਰਹੀਆਂ। ਔਰ ਅਜਿਹੀ ਇੱਕ ਸਟਾਲ ਦੇ ਵਿੱਚ ਖੜਾ ਮਨਜਿੰਦਰ ਮਾਖਾ ਮੇਰੇ ਨਾਲ ਮੌਜੂਦ ਨੇਗੇ।
ਕਾਫੀ ਕਿਤਾਬਾਂ ਇਹਨਾਂ ਨੇ ਵੀ ਲਿਖੀ ਹੈ, ਨੌਜਵਾਨ ਨੇ, ਔਰ ਅਕਸਰ ਅਜਿਹੇ ਲੇਖ ਆਪਣੇ ਸੋਸ਼ਲ ਮੀਡੀਆ ਤੇ ਉੱਪਰ ਹੋ ਗਏ ਉਹ ਵੀ ਪਾਉਂਦੇ ਨੇ, ਔਰ ਖਾਸ ਤੌਰ ਤੇ ਇਹਨਾਂ ਦਾ ਇੱਕ ਖਾਸ ਲਿੰਕ ਵੀ ਹੈਗਾ। ਇਹ ਮੂਸਾ ਪਿੰਡ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਸਿੱਧੂ ਮੂਸੇਵਾਲੇ ਦੇ ਕਾਫੀ ਕਰੀਬੀ ਮਨਜਿੰਦਰ ਮਾਖਾ ਰਹੇ ਨੇਗੇ। ਮਨਜਿੰਦਰ, ਕਿਤਾਬਾਂ ਦੀ ਗੱਲ ਕਰੂੰਗਾ ਕਿਉਂਕਿ ਕਿਤਾਬਾਂ ਕਹਿੰਦੇ ਕਈ ਸਾਲਾਂ ਬਾਅਦ ਵੀ ਚੱਕ ਲਓ ਨਾ, ਕੁਛ ਨਾ ਕੁਛ ਨਵਾਂ ਗਿਆਨ ਦੇ ਕੇ ਜਾਂਦੀਆਂ ਨੇ। ਆ ਪੰਜ ਦਿਨ ਦਾ ਜਿਹੜਾ ਮੇਲਾ ਹੈ, ਇਸ ਮੇਲੇ ਦੇ ਵਿੱਚ ਕੀ ਲੱਗਦਾ ਕਿ ਲੋਕ ਕਿੰਨਾ ਕੁ ਇਸ ਮੇਲੇ ਦਾ ਆਨੰਦ ਉਠਾ ਪਾਉਣ?
ਬਿਲਕੁਲ ਜੀ, ਇਹ Punjabi University ਦਾ ਇਹ ਬੜਾ ਵੱਡਾ ਅਤੇ ਨੇਕ ਉਪਰਾਲਾ ਹੈ ਕਿ ਹਰ ਇੱਕ ਸਾਲ Punjabi University ਇੱਥੇ ਮੇਲਾ ਲਾਉਂਦੀ ਹੈ ਅਤੇ ਪੰਜਾਬੀ ਦੇ, ਹਿੰਦੀ ਦੇ, ਇੰਗਲਿਸ਼ ਦੇ ਸਾਰੇ ਪਬਲਿਸ਼ਰਸ ਅਤੇ ਬੁੱਕ ਸੈਲਰਸ ਇੱਥੇ ਆਉਂਦੇ ਹੈ। ਅਤੇ ਪੰਜਾਬ ਹੁਣ ਇੱਥੇ ਇੱਕ ਇੰਟਰਨੈਸ਼ਨਲ ਕਾਨਫਰੰਸ ਵੀ ਹੈ, ਤਾਂ ਕਰਕੇ ਪੰਜਾਬ ਇੰਡੀਆ ਦੇ ਲਗਭਗ ਸਾਰੇ ਪ੍ਰਾਂਤਾਂ ਦੇ ਵਿੱਚ ਇੱਥੇ ਸਟੂਡੈਂਟ ਆਏ ਵੇ ਨੇ ਅਤੇ ਕਿਤਾਬਾਂ ਦੀ ਚੰਗੂ ਚੰਗੀ ਖਰੀਦ ਹੋ ਰਹੀ ਹੈ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਜੇ ਪੰਜਾਬ ਨੂੰ ਹੁਣ ਕੋਈ ਚੀਜ਼ ਸਿੱਧੇ ਰਾਹ 'ਤੇ ਲੈ ਕੇ ਜਾ ਸਕਦੀ ਹੈ, ਜੇ ਪੰਜਾਬ ਦੀ ਯੂਥ ਨੂੰ ਸਹੀ ਰਾਹ ਅਸੀਂ ਦਿਖਾਉਣਾ ਤਾਂ ਕਿਤਾਬਾਂ ਦੇ ਨਾਲ ਹੀ ਜੋੜਨਾ ਪੈਣਾ। ਅਤੇ ਇਹ ਇੱਕ Punjabi University ਦਾ ਬੜਾ ਵਧੀਆ ਉਪਰਾਲਾ ਹੈ ਕਿਤਾਬਾਂ ਦੇ ਨਾਲ ਜੋੜਨ ਦੇ ਲਈ ਯੂਥ ਨੂੰ।
ਤੁਸੀਂ ਕਿਹਾ ਯੂਥ ਨੂੰ ਜੋੜਨਾ, ਮੈਂ ਤਾਂ ਹੀ ਯੂਥ ਨੂੰ ਹੀ ਸਵਾਲ ਕਰ ਰਿਹਾ ਇਹ, ਕਿਉਂਕਿ ਕਿਸੇ ਬਜ਼ੁਰਗ ਨੂੰ ਜੇਕਰ ਸਵਾਲ ਕਰੋ ਨਾ ਤਾਂ ਉਹ ਕਿਤਾਬਾਂ ਦਾ ਜ਼ਿਕਰ ਜ਼ਰੂਰ ਕਰੂਗਾ, ਲੇਕਿਨ ਇੱਕ ਯੂਥ ਨੂੰ, ਕਿਉਂਕਿ ਅੱਜ ਦਾ ਜੋ ਦੌਰ ਹੈਗਾ ਇਸ ਦੇ ਵਿੱਚ ਮੋਬਾਈਲ ਫੋਨ ਨੇ, ਟੈਕਨੀਕਲ ਚੀਜ਼ਾਂ ਦੇ ਵਿੱਚ ਜਾਂ ਟੈਕਨੋਲੋਜੀ ਦੇ ਵਿੱਚ ਨੌਜਵਾਨ ਫਸਿਆ ਹੋਇਆ, ਕੀ ਲੱਗਦਾ ਉਸ ਦੌਰ ਦੇ ਵਿੱਚ ਕੀ ਅੱਜ ਤਬਦੀਲੀਆਂ ਨੇ ਕਿ ਇਹਨਾਂ ਕਿਤਾਬਾਂ ਤੋਂ?
ਇਹ ਮੈਨੂੰ ਲੱਗਦਾ ਕਿ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਕਿਤਾਬ ਦੀ ਇੰਪੋਰਟੈਂਸ ਅਤੇ ਮਹੱਤਤਾ ਹੋਰ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਤੁਸੀਂ ਦੇਖੋਗੇ ਕਿ ਅੱਜ ਦਾ ਯੁੱਗ ਏ ਆਈ ਦਾ ਯੁੱਗ ਹੈ, ਮਿਸ ਇਨਫੋਰਮੇਸ਼ਨ ਦਾ ਯੁੱਗ ਹੈ, ਫੇਕ ਨਿਊਜ਼ ਦਾ ਯੁੱਗ ਹੈ। ਕਿਉਂਕਿ ਜਿਹੜਾ ਸੋਸ਼ਲ ਮੀਡੀਆ ਉਹ ਸਿਰਫ ਇਨਫੋਰਮੇਸ਼ਨ ਦਾ ਸਾਧਨ ਨਹੀਂ ਰਹਿ ਗਿਆ, ਸੋਸ਼ਲ ਮੀਡੀਆ ਹੁਣ ਇੱਕ ਕਿਤੇ ਨਾ ਕਿਤੇ ਇਨਕਮ ਦਾ ਸਾਧਨ ਵੀ ਬਣ ਗਿਆ, ਜਿਹਦੇ ਕਰਕੇ ਮਿਸ ਇਨਫੋਰਮੇਸ਼ਨ ਅਤੇ ਫੇਕ ਨਿਊਜ਼ ਜ਼ਿਆਦਾ ਫੈਲ ਰਹੀ ਹੈ। ਤਾਂ ਕਰਕੇ ਚੀਜ਼ਾਂ ਦੀ ਅਥੈਂਟੀਸਿਟੀ, ਇਤਿਹਾਸ ਦੀ ਅਥੈਂਟੀਸਿਟੀ ਦੇ ਵਾਸਤੇ ਸਾਨੂੰ ਕਿਤਾਬ ਦੇ ਨਾਲ ਜੁੜਨਾ ਪੈਣਾ, ਤਾਂ ਕਿ ਅਸੀਂ ਉਹ ਸਮੇਂ ਜਿਹੜਾ ਸਾਡਾ ਇਤਿਹਾਸ ਹੈ ਜਾਂ ਜਿਹੜਾ ਸਾਡਾ ਮੋਡਰਨ ਟਾਈਮ ਆ ਜਾਂ ਜਾਂ ਜਿਹੜਾ ਆਉਣ ਵਾਲਾ ਟਾਈਮ ਹੈ ਹੈ ਨਾ, ਉਹਨੂੰ ਕਿਵੇਂ ਡੀਲ ਕਰਨਾ, ਕਿਵੇਂ ਦੇ ਅਸੀਂ ਬਣ ਕੇ ਰਹਿਣਾ, ਆਪਦੇ ਕਿਰਦਾਰ ਨੂੰ ਅਸੀਂ ਕਿਵੇਂ ਸੰਵਾਰਨਾ ਹੈ ਨਾ, ਇਹ ਕਿਤਾਬਾਂ 'ਤੇ ਖੜ੍ਹੀ ਹੈ ਗੱਲ। ਕਿਉਂਕਿ ਸੋਸ਼ਲ ਮੀਡੀਆ ਨੇ ਕਿਤੇ ਨਾ ਕਿਤੇ ਸਾਡੇ ਇੰਟਰਟੇਨਮੈਂਟ ਦੇ ਜਿਹੜੇ ਸਾਧਨ ਆ ਉਹ ਸ਼ੋਰਟ 'ਚ ਕਰਤੇ। ਜਿਵੇਂ ਪਹਿਲਾਂ, ਜਿਵੇਂ ਅਸੀਂ ਕਹਿੰਦੇ ਪਹਿਲਾਂ ਅਸੀਂ ਟੈਸਟ ਮੈਚ ਦੇਖਦੇ ਹੁੰਦੇ, ਫਿਰ ਵਨ ਡੇ ਦੇਖਣ ਲੱਗ ਪਏ, ਟੀ ਟਵੰਟੀ, ਹੁਣ ਟੀ ਟਵੰਟੀ ਵੀ ਨਹੀਂ ਦੇਖਿਆ ਜਾਂਦਾ, ਹੁਣ ਇਕੱਲੇ ਹਾ ਹਾਈਲਾਈਟਸ ਦੇਖਦੇ ਹਾਂ। ਉਹੀ ਚੱਕਰ ਇਹ ਆ ਵੀ ਹੁਣ ਮਤਲਬ ਕਿ ਰੀਲਾਂ ਦਾ ਯੁੱਗ ਹੈ ਹੈ ਨਾ, ਤਾਂ ਕਰਕੇ ਕਿਤਾਬ ਪੜ੍ਹਨਾ ਕਿਤੇ ਨਾ ਕਿਤੇ ਯੋਗ ਵਰਗਾ ਕੰਮ ਹੈ। ਉਹਦੇ ਵਾਸਤੇ ਤੁਹਾਡੇ ਮਨ ਦੀ ਭਟਕਣਾ ਜਿਹੜੀ ਉਹਨੂੰ ਸ਼ਾਂਤ ਕਰਨ ਵਾਸਤੇ ਵੀ ਤੁਹਾਡੀ ਮੈਂਟਲ ਮੈਂਟਲ ਹੈਲਥ ਵੀ ਅੱਜ ਦੇ ਯੁੱਗ ਦੇ ਵਿੱਚ ਕਿਤੇ ਨਾ ਕਿਤੇ ਬੜਾ ਵੱਡਾ ਹੈਗਾ ਵਿਸ਼ਾ, ਜਿਹਦੇ ਉੱਤੇ ਜਦੋਂ ਜੀ ਯੂਥ ਜਿਹਦੇ ਨਾਲ ਡੀਲ ਕਰ ਰਿਹਾ, ਯੂਥ ਜਿਹਦੇ ਤੋਂ ਪੀੜਤ ਹੈ, ਉਹਨਾਂ ਦੀ ਦਿਮਾਗੀ ਸੰਤੁਲਨ ਸਹੀ ਨਹੀਂ ਹੈਗਾ। ਤਾਂ ਕਰਕੇ ਕਿਤੇ ਨਾ ਕਿਤੇ ਕਿਤਾਬ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ।
ਇਹ ਜਿਹੜੇ ਖਿੱਤਿਆਂ ਦੇ ਵਿੱਚ ਕਿਤਾਬ ਜ਼ਿਆਦਾ ਪੜ੍ਹੀ ਜਾਂਦੀ ਹੈ, ਉਹ ਖਿੱਤਿਆਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਤਰੱਕੀ ਵੀ ਜ਼ਿਆਦਾ ਕੀਤੀ ਹੈ ਅਤੇ ਉਹਨਾਂ ਦੇ ਜਿਹੜੇ ਮਸਾਇਲ ਨੇ, ਉਹਨਾਂ ਦੇ ਜਿਹੜੇ ਮਸਲੇ ਨੇ, ਉਹ ਹੱਲ ਹੋਣ ਦੀ ਕਗਾਰ 'ਤੇ ਖੜ੍ਹੇ ਨੇ ਜਾਂ ਉਹਨਾਂ ਨੇ ਹੱਲ ਕਰ ਲਏ ਨੇ। ਪਰ ਅਸੀਂ ਸਾਡੇ ਕੋਲ ਇੱਕ ਬੜਾ ਮਹਾਨ ਅਤੇ ਵੱਡਾ ਇਤਿਹਾਸ ਸੀਗਾ, ਸਾਡੇ ਕੋਲ ਗੁਰੂਆਂ ਨੇ ਬਖਸ਼ਿਆ, ਸਾਡੇ ਸ਼ਹੀਦਾਂ ਨੇ ਬਖਸ਼ਿਆ ਜਾਂ ਸਾਡੇ ਸਾਹਿਤਕਾਰਾਂ ਨੇ ਸਾਨੂੰ ਬੜੀਆਂ ਵੱਡੀਆਂ ਵੱਡੀਆਂ ਕਿਤਾਬਾਂ ਦਿੱਤੀਆਂ ਨੇ, ਜਿਨ੍ਹਾਂ ਤੋਂ ਸਿੱਖ ਕੇ ਅਸੀਂ ਅੱਗੇ ਵਧਣਾ ਸੀ। ਪਰ ਅਸੀਂ ਇਹ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਉਹ ਚੀਜ਼ ਨੂੰ ਛੱਡ ਗਏ, ਜਿਹਦੇ ਕਰਕੇ ਸਾਡੀਆਂ ਉਲਝਣਾਂ ਹੋਰ ਵੱਧ ਗਈਆਂ। ਸਾਡੇ ਪਰਿਵਾਰਕ ਮਸਲੇ ਵੱਧ ਗਏ, ਸਾਡੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਹੋਰ ਵੱਡੇ ਹੁੰਦੇ ਗਏ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਪੋਲੀਟੀਸ਼ੀਅਨ ਸੀ ਉਹ ਵੀ ਕਿਤਾਬਾਂ ਤੋਂ ਟੁੱਟੇ ਹੋਏ ਸੀਗੇ, ਉਹਨਾਂ ਨੇ ਕਿਤਾਬਾਂ ਨਹੀਂ ਪੜ੍ਹੀਆਂ ਸੀ। ਜੇ
ਅੱਜ ਲੱਗਦਾ ਕਿ ਸ਼ਾਰਟ ਜਿਹੜੀ ਆ ਉਹ ਮੈਮਰੀ ਹੋ ਚੁੱਕੀ ਹੈ ਲੋਕਾਂ ਦੀ, ਕਿਉਂਕਿ ਰੀਲਾਂ ਦਾ ਤੁਸੀਂ ਜ਼ਿਕਰ ਕੀਤਾ, ਕਿਉਂਕਿ ਰੀਲਾਂ ਦੇਖਦੇ ਹੈਗੇ ਨੇ, ਦਸ ਸੈਕਿੰਡ ਬਾਅਦ, ਵੀਹ ਸੈਕਿੰਡ ਬਾਅਦ ਜਾਂ ਇੱਕ ਮਿੰਟ ਬਾਅਦ ਉਸ ਚੀਜ਼ ਨੂੰ ਭੁੱਲ ਜਾਂਦੇ ਨੇ। ਇਹ ਕਿਤਾਬਾਂ ਜਿਹੜੀਆਂ ਨੇ ਉਹ ਮਨ ਦੇ ਵਿੱਚ ਵੀ ਵਸ ਜਾਂਦੀਆਂ ਔਰ ਦਿਮਾਗ ਦੇ ਵਿੱਚ ਵੀ।
ਨਹੀਂ, ਇਹ ਤਾਂ ਅਸੀਂ ਦੇਖ ਹੀ ਰਹੇ ਹਾਂ ਕਿ ਕਿਉਂਕਿ ਗਰਾਊਂਡ ਦੇ ਵਿੱਚ, ਗਰਾਊਂਡ 'ਤੇ ਉਤਰ ਕੇ ਦੇਖੀਏ ਤੇ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਜੋ ਚੀਜ਼ਾਂ ਵਾਪਰ ਰਹੀਆਂ ਨੇ, ਜੋ ਪਿਛਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵਾਪਰੀਆਂ, ਤੁਸੀਂ ਦੇਖੋਗੇ ਕਿ ਜਦੋਂ ਦੀ ਸੋਸ਼ਲ ਮੀਡੀਆ ਆਇਆ ਉਦੋਂ ਦੇ ਅਸੀਂ ਇੱਕ ਇੱਕੋ ਲਖਤ ਹਾਈਪਰ ਹੁੰਦੇ ਹਾਂ। ਸਾਨੂੰ ਲੱਗਦਾ ਇੱਕੋ ਲਖਤ ਲੱਗਦਾ ਲੁੱਟੇ ਗਏ, ਲੁੱਟੇ ਗਏ, ਅਸੀਂ ਇੱਕੋ ਲਖਤ ਰਿਐਕਟ ਕਰਦੇ ਹਾਂ, ਫਿਰ ਇੱਕੋ ਲਖਤ ਸ਼ਾਂਤ ਹੋ ਜਾਂਦੇ ਹਾਂ। ਜਿਵੇਂ ਸੋਸ਼ਲ ਰੀਲ ਲੰਘਦੀ ਹੈ, ਇੱਕੋ ਵਾਰੀ ਕਿਉਰਿਓਸਿਟੀ ਹੁੰਦੀ ਹੈ, ਫਿਰ ਕਿਉਰਿਓਸਿਟੀ ਸ਼ਾਂਤ ਹੋ ਜਾਂਦੀ, ਉਹਦਾ ਕਾਰਨ ਹੀ ਮੈਂ ਵੀ ਇੱਦਾਂ ਕਰਾਂ, ਹੈ ਨਾ।
ਚਾਅ ਵੀ ਬਣ ਜਾਂਦਾ ਉਹ ਰੀਲ ਨੂੰ ਵੇਖ ਕੇ ਕਿ ਮੈਂ ਵੀ ਇੱਦਾਂ ਦਾ ਕੁਝ ਕਰ ਲਵਾਂ।
ਜਿਵੇਂ ਜਿੱਡੇ ਮੁੱਦੇ ਸੀ ਜੇ ਪੰਜਾਬ ਦੇ ਉੱਤੇ, ਕਈ ਮੁੱਦੇ ਉੱਠੇ, ਮਤਲਬ ਜਿਵੇਂ ਆਪਾਂ ਲਾ ਲਈਏ ਕਿ ਬੰਦੀ ਸਿੰਘਾਂ ਦਾ ਮਸਲਾ ਸੀਗਾ, ਛੁਡਾਉਣੇ ਹੀ ਛੁਡਾਉਣੇ ਛੁਡਾਉਣੇ, ਇੱਕੋ ਲਖਤ ਰੌਲਾ ਪਾ ਕੇ ਫੇਰ ਸ਼ਾਂਤ।
ਕਈਆਂ ਨੂੰ ਇਤਿਹਾਸ ਵੀ ਨਹੀਂ ਪਤਾ ਹੋਊਗਾ ਕਿ ਬੰਦੀ ਸਿੰਘਾਂ ਦਾ।
ਇਤਿਹਾਸ ਨਹੀਂ, ਮਸਲਾ ਇਹੀ ਹੈ ਨਾ, ਜਿੰਨਾ ਚਿਰ ਸਾਨੂੰ ਇਤਿਹਾਸ ਨਹੀਂ ਪਤਾ ਉਨਾ ਚਿਰ ਅਸੀਂ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਵਾਸਤੇ ਲੜਨ ਦੇ ਯੋਗ ਵੀ ਨਹੀਂ ਹੈਗੇ, ਕਿਉਂਕਿ ਸਾਨੂੰ ਕਿਤੇ ਨਾ ਕਿਤੇ ਘੇਰ ਲਿਆ ਜਾਊਗਾ, ਕਿਉਂਕਿ ਅਸੀਂ ਜਾਣਦੇ ਹੀ ਨਹੀਂ। ਇੱਥੇ ਪੰਜਾਬ ਦੇ ਵਿੱਚ ਜਿਹੜਾ ਨਵਾਂ ਯੂਥ ਆ ਉਹ ਗੁਰੂਆਂ ਦੇ ਨਾਂ ਨਹੀਂ ਜਾਣਦਾ, ਪੰਜਾਬ ਦੇ ਪੰਜਾਬ ਬਾਰੇ ਉਹਨਾਂ ਦੇ ਪੰਜਾਬ ਦੀ ਹਿਸਟਰੀ ਬਾਰੇ ਉਹਨਾਂ ਨੂੰ ਕੁਛ ਨਹੀਂ ਪਤਾ। ਤਾਂ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਪੰਜਾਬ ਬਾਰੇ ਪੜ੍ਹੀਏ, ਗੁਰੂਆਂ ਬਾਰੇ ਪੜ੍ਹੀਏ, ਅਤੇ ਇਕੱਲੇ ਗੁਰੂਆਂ ਬਾਰੇ ਵੀ ਕਿਉਂ, ਮੈਂ ਕਹਿੰਦਾ ਵੀ ਪੂਰੀ ਵਰਲਡ ਹਿਸਟਰੀ ਪੜ੍ਹੀਏ, ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਅਸੀਂ ਦੁਨੀਆ ਦੇ ਵਿੱਚ ਡੀਲ ਕਿਵੇਂ ਕਰਨਾ, ਕਿਵੇਂ ਵਿਚਰਨਾ।
ਪਹਿਲਾਂ ਘਰ ਦੇ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਸੁਣੋ ਨਾ ਪੜ੍ਹੋ, ਜੇ ਪੜ੍ਹੋਗੇ ਤਾਂ ਯਾਦ ਰਹੂਗਾ, ਸੁਣੋਗੇ ਤੇ ਹੁਣੇ ਭੁੱਲ ਜਾਓਗੇ ਪੰਜਾਂ ਮਿੰਟ।
ਹਾਂ, ਅਸਲ ਦੇ ਵਿੱਚ ਮੈਨੂੰ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਜਿਹੜੀ ਕਿਤਾਬ ਹੈ ਇਹ ਕਦੇ ਵੀ ਗੀਤ ਨਹੀਂ ਹੁੰਦੀ, ਕਿਤਾਬ ਕਦੇ ਵੀ ਕੋਈ ਗਾਣਾ ਨਹੀਂ ਹੁੰਦੀ, ਨਾ ਹੀ ਐਂਟਰਟੇਨਮੈਂਟ ਦਾ ਸਾਧਨ ਹੁੰਦੀ ਹੈ। ਕਿਤਾਬ ਯੁੱਗ ਹੁੰਦੀ ਹੈ, ਆਪਦੇ ਆਪ ਦੇ ਵਿੱਚ ਇੱਕ ਪੂਰਾ ਯੁੱਗ ਆ ਜਿਹੜਾ ਉਹ ਸਮੇਂ ਨੂੰ ਨਾਲ ਲੈ ਕੇ ਚੱਲਦਾ। ਹੁਣ ਇੱਥੇ ਜਿਵੇਂ ਆਹ ਬੁੱਕ ਪਈ ਹੈਗੀ ਮੇਰਾ ਪਿੰਡ ਆ, ਹੈ ਨਾ, ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਆ। ਮੈਨੂੰ ਇਹ ਲੱਗਦਾ ਹੁੰਦਾ ਕਿ ਇਹ ਆਪਦੇ ਆਪ ਦੇ ਵਿੱਚ ਇੱਕ ਯੁੱਗ ਹੈ। ਇਹਨੇ ਪੂਰੇ ਦਾ ਪੂਰਾ ਪੰਜਾਬ ਗਿਆਨੀ ਗੁਰਦਿੱਤ ਸਿੰਘ ਨੇ ਇਹਦੇ ਵਿੱਚ ਸਮੋਇਆ ਹੋਇਆ। ਜਿਹੜੇ ਪੰਜਾਬ ਦੇ ਸ਼ਬਦ ਅਲੋਪ ਹੋ ਗਏ, ਜਿਹੜੇ ਪੰਜਾਬ ਦੇ ਸੱਭਿਆਚਾਰ ਦੀਆਂ ਰੀਤੀ ਰਿਵਾਜ਼ਾਂ, ਪੰਜਾਬ ਦੇ ਤਿਉਹਾਰ, ਪੰਜਾਬ ਦੀਆਂ ਕਹਾਵਤਾਂ, ਉਹ ਸਾਰੀਆਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ, ਹੈ ਨਾ। ਤਾਂ ਕਰਕੇ ਕਿਤਾਬ ਆ ਜਿਹੜੀ ਉਹ ਉਹ ਪੜ੍ਹਨੀ ਬਹੁਤ ਲਾਜ਼ਮੀ ਹੈ। ਇਸ ਲਈ ਮੈਂ ਕਹਿੰਦਾ ਕਿ ਕਿਤਾਬ ਯੁੱਗ ਹੈ।
ਪਹਿਲਾਂ ਘਰ ਦੇ ਵਿੱਚ ਵੀ ਕਲਚਰ ਹੁੰਦਾ ਸੀਗਾ ਕਿ ਕਈ ਵਾਰ ਕਈਆਂ ਲੋਕਾਂ ਦੀ ਆਦਤ ਬਣ ਜਾਂਦੀ ਹੈ ਕਿ ਕਿਤਾਬ ਪੜ੍ਹ ਕੇ ਹੀ ਸੌਣਾ, ਨੀਂਦ ਹੀ ਸਾਨੂੰ ਕਿਤਾਬ ਪੜ੍ਹ ਕੇ ਆਉਂਦੀ ਹੈ। ਹੁਣ ਲੱਗਦਾ ਕਿ ਉਹ ਲੋਕ ਇੱਦਾਂ ਦੇ ਹੋਣੇ ਕੁਝ ਘਰਾਂ ਦੇ ਵਿੱਚ?
ਹੈ ਕੁਛ ਕੁਛ ਘਰਾਂ ਦੇ ਵਿੱਚ। ਮੈਨੂੰ ਇਹ ਲੱਗਦਾ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਫਿਰ ਕਿਤਾਬ ਕਲਚਰ ਕਿਤੇ ਨਾ ਕਿਤੇ ਪ੍ਰਮੋਟ ਹੋਇਆ। ਸੋਸ਼ਲ ਮੀਡੀਆ ਦੇ ਸਿਰਫ ਨੈਗੇਟਿਵ ਪੱਖ ਹੀ ਨਹੀਂ ਹੈਗੇ, ਕੁਛ ਪੋਜ਼ੀਟਿਵ ਪੱਖ ਵੀ ਹੈਗੇ। ਕਿਤਾਬਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਸੋਸ਼ਲ ਮੀਡੀਆ ਦਾ ਯੋਗਦਾਨ ਵੱਡਾ ਹੈਗਾ। ਇਹ ਵੀ ਇੱਕ ਮੰਨਣ ਦੇ ਵਿੱਚ ਹੈ ਕਿ ਕਿਤਾਬ ਇੱਕੋ ਲਗਤ ਹੁਣ ਜ਼ਿਆਦਾ ਵਿਕਣ ਲੱਗ ਗਈ। ਉਹਦਾ ਇੱਕ ਵਧੀਆ ਸੰਕੇਤ ਵੀ ਹੈ। ਮੈਨੂੰ ਲੱਗਦਾ ਕਿ ਜਿਵੇਂ ਅੱਜ ਇੱਥੇ ਤੁਸੀਂ ਦੇਖ ਰਹੇ ਹੋ ਕਿ ਪਹਿਲਾ ਦਿਨ ਹੀ ਹੈ, ਰੌਣਕਾਂ ਬਹੁਤ ਨੇ, ਕਿਤਾਬਾਂ ਖਰੀਦੀਆਂ ਜਾ ਰਹੀਆਂ ਨੇ। ਤਾਂ ਕਰਕੇ ਮੈਨੂੰ ਲੱਗਦਾ ਕਿ ਵੀ ਇਹ ਵਧੀਆ ਗੱਲ ਹੈ। ਬਾਕੀ ਇਹ ਹੈ ਕਿ ਹੁਣ ਜਿਹੜੇ ਪੰਜਾਬ ਦੇ ਘਰਾਂ ਦੇ ਵਿੱਚ ਕਲਚਰ ਘੱਟ ਗਿਆ, ਉਹਦਾ ਕਾਰਨ ਇੱਕੋ ਹੀ ਹੈ ਕਿ ਸੋਸ਼ਲ ਮੀਡੀਆ ਅਤੇ ਮੋਬਾਇਲ, ਕਿਉਂਕਿ ਉਹ ਇੱਕ ਇੰਟਰਟੇਨਮੈਂਟ ਦਾ ਸਾਧਨ ਹੀ ਐਡਾ ਵੱਡਾ ਹੋ ਗਿਆ ਕਿ ਬੱਚੇ ਹੁਣ ਰੋਟੀ ਵੀ ਉਹ 'ਤੇ ਖਾਂਦੇ ਨੇ, ਹੈ ਨਾ, ਕਿ ਉਹਨਾਂ ਦੇ ਸਾਹਮਣੇ ਫੋਨ ਰੱਖੋਗੇ ਤਾਂ ਬੱਚੇ ਰੋਟੀ ਖਾਣਗੇ, ਨਹੀਂ ਉਹਨਾਂ ਨੇ ਕਲੇਸ਼ ਕਰਨਾ।
ਇਹਦੇ ਨਾਲ ਤਾਂ ਪ੍ਰਭਾਵ ਵੀ ਕਾਫੀ ਪੈਂਦਾ, ਅੱਖਾਂ 'ਤੇ ਪ੍ਰਭਾਵ ਪੈਂਦਾ, ਸਾਡੀ ਮੈਂਟਲਿਟੀ 'ਤੇ ਪ੍ਰਭਾਵ ਪੈਂਦਾ ਇਹਨਾਂ ਟੈਕਨੋਲੋਜੀ ਨੂੰ ਵੇਖਦੇ ਹੋਏ, ਭਾਵੇਂ ਮੋਬਾਈਲ ਚਲਾਉਂਦੇ ਹੋਣ, ਲਾਈਟ ਦਾ ਅਸਰ ਅੱਖਾਂ ਦੇ ਉੱਪਰ ਪੈਂਦਾ।
ਅਸਲ ਦੇ ਵਿੱਚ ਇਹ ਇੱਕ ਮੰਡੀ, ਮੈਨੂੰ ਲੱਗਦਾ ਕਿ ਇਹ ਜਿਹੜਾ ਸਾਡੇ ਹੱਥਾਂ ਦੇ ਵਿੱਚ ਫੜਾ ਤਾ ਨਾ ਫੋਨ, ਇਹ ਇੱਕ ਮੰਡੀਕਰਨ ਦਾ, ਉਹਨਾਂ ਦੇ ਮੰਡੀਕਰਨ ਦਾ ਇੱਕ ਹਿੱਸਾ ਗਾ। ਉਹ ਚਾਹੁੰਦੇ ਨੇ ਕਿ ਅਸੀਂ ਜੇ ਹੁਣ ਇੱਕ ਬੁੱਕ ਨੂੰ ਅਸੀਂ ਦਸ ਬੰਦੇ ਪੜ੍ਹ ਰਹੇ ਹਾਂ ਅਤੇ ਸਾਡੇ ਦਸਾਂ ਦੇ ਅੱਡ ਅੱਡ ਖਿਆਲ ਨੇ, ਉਹ ਅਸੀਂ ਦਸਾਂ ਨੇ ਉਹ ਕਿਤਾਬ ਨੂੰ ਅੱਡ ਅੱਡ ਐਂਗਲ ਤੋਂ ਲਿਆ, ਹੈ ਨਾ। ਸਾਡੇ ਵਿਚਾਰਾਂ ਨੇ ਅਲੱਗ ਅਲੱਗ ਦਿਸ਼ਾਵਾਂ ਦੇ ਵਿੱਚ ਫੈਲਣਾ। ਜੇ ਅਸੀਂ ਮਤਲਬ ਕਿ ਇੱਕ ਫਿਲਮ ਦੇਖ ਰਹੇ ਹਾਂ ਜਾਂ ਇੱਕ ਰੀਲ ਦੇਖ ਰਹੇ ਹਾਂ, ਉਹ ਫੋਕਸ ਹੋ ਗਿਆ। ਉਹ ਚਾਹੁੰਦੇ ਨੇ ਘਰੇ ਬੈਠਣ ਅਤੇ ਘਰੇ ਬੈਠ ਕੇ ਮਤਲਬ ਕਿ ਫੋਨ ਦੇ ਉੱਪਰ, ਉਹ ਚਾਹੁੰਦੇ ਨੇ ਕਿ ਕਦੇ ਵੀ ਇਹ ਵਿਦਰੋਹੀ ਨਾ ਹੋਣ, ਵਿਰੋਧ ਨਾ ਕਰਨ ਸਰਕਾਰਾਂ ਦੀਆਂ ਨੀਤੀਆਂ ਦਾ। ਤਾਂ ਕਰਕੇ ਜਿਹੜਾ ਬੰਦਾ ਕਿਤਾਬ ਪੜ੍ਹੂ, ਜਿਹਨੂੰ ਇਤਿਹਾਸ ਪਤਾ ਹੈਗਾ, ਹੈ ਨਾ, ਉਹ ਓਬਵੀਅਸ ਜਿਹੀ ਗੱਲ ਹੈ, ਉਹ ਵਿਰੋਧ ਕਰਨਾ ਸਿੱਖ ਜੂਗਾ।
ਪੜ੍ਹਿਆ ਹਮੇਸ਼ਾ ਕੰਮ ਆਉਂਦਾ ਹੈਗਾ। ਹਰ ਸਾਲ ਆਉਂਦੇ ਹੋ ਤੁਸੀਂ ਇੱਥੇ? ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਜੀ, ਹਰ ਸਾਲ ਆਉਂਦੇ।
ਇਸ ਵਾਰ ਕੀ ਵੱਖਰਾ ਦੇਖ ਰਹੇ ਹੋ ਇੱਥੇ?
ਵੱਖਰਾ ਐਤਕੀ ਇੱਕ ਤਾਂ ਇਹ ਹੈ ਕਿ ਇੱਥੇ ਅਲੱਗ ਅਲੱਗ ਸਟੇਟਾਂ ਤੋਂ ਆਏ ਵੇ ਨੇ, ਸਟੂਡੈਂਟ ਆਏ ਨੇ, ਬੁੱਧੀਜੀਵੀ ਆਏ ਵੇ ਨੇ, ਅਤੇ ਇਹਦੇ ਵਿੱਚ ਇਹ ਹੈ ਕਿ ਵੱਡੇ ਵੱਡੇ ਬੁੱਧੀਜੀਵੀਆਂ ਦੀ ਗੱਲਬਾਤ ਸੁਣਨ ਦਾ ਮੌਕਾ ਮਿਲੂਗਾ। ਸਟੇਜ ਲੱਗੀ ਵੀ ਹੈ। ਅੱਜ ਮਤਲਬ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੇ ਉਦਘਾਟਨ ਕੀਤਾ ਅਤੇ ਹੁਣ ਪੰਜ ਦਿਨ ਲਗਾਤਾਰ ਅਲੱਗ ਅਲੱਗ ਲੇਖਕਾਂ ਦੇ, ਪੂਰੇ ਦੇਸ਼ ਦੇ ਵਿੱਚੋਂ ਵੱਡੇ ਵੱਡੇ ਬੁੱਧੀਜੀਵੀਆਂ ਨੇ ਆਉਣਾ ਅਤੇ ਉਹਨਾਂ ਦੇ ਵਿਚਾਰ ਸੁਣਨ ਦਾ ਮੌਕਾ ਮਿਲਦਾ। ਇਹ ਵੀ ਇੱਕ ਮੌਕਾ ਹੀ ਹੁੰਦਾ।
ਇਸ ਤਰੀਕੇ ਦੇ ਸੈਮੀਨਾਰ ਕੀ ਫਰਕ ਪਾਉਂਦੇ ਨੇ ਨੌਜਵਾਨ ਪੀੜ੍ਹੀ ਦੇ ਉੱਪਰ?
ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹੋ ਜਿਹੇ ਸੈਮੀਨਾਰ ਜਦੋਂ ਅਸੀਂ ਆਪਦੇ ਤੋਂ ਵੱਡੇ ਲੋਕਾਂ ਦੀਆਂ, ਜਿਨ੍ਹਾਂ ਦੇ ਸਾਡੇ ਜਿਨ੍ਹਾਂ ਦੇ ਆਪਦੀ ਜ਼ਿੰਦਗੀ ਦੇ ਵਿੱਚ ਤਜਰਬੇ ਵੱਡੇ ਨੇ, ਜਿਨ੍ਹਾਂ ਦੇ ਕੋਲ ਹੱਲ ਨੇ, ਮੈਨੂੰ ਲੱਗਦਾ ਕਿ ਪੰਜਾਬ ਦੀ ਇੱਕ ਤਰਾਸਦੀ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਰੌਲਾ ਉਹ ਲੋਕ ਪਾ ਰਹੇ ਨੇ ਜਿਨ੍ਹਾਂ ਕੋਲੇ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੈਗਾ। ਇੱਥੇ ਉਹ ਲੋਕ ਤੁਹਾਨੂੰ ਮਿਲਣਗੇ ਸਟੇਜ 'ਤੇ, ਉਹ ਲੋਕਾਂ ਨੂੰ ਸੱਦਿਆ ਜਾਊਗਾ ਜਿਹੜੇ ਸੋਸ਼ਲ ਮੀਡੀਆ ਨਹੀਂ ਚਲਾਉਂਦੇ ਹੈਗੇ, ਪਰ ਉਹਨਾਂ ਦੀ ਗੱਲ ਦੇ ਵਿੱਚ ਤਰਕ ਇੰਨਾ ਹੁੰਦਾ, ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਇੰਨਾ ਹੁੰਦਾ, ਤੁਹਾਨੂੰ ਲੱਗੂਗਾ ਕਿ ਹਾਂ, ਇਹ ਇੱਕ ਰਾਹ ਹੈਗਾ ਜਿਹਦੇ ਨਾਲ ਮ ਪੰਜਾਬ ਦੇ ਮਸਲਿਆਂ ਦਾ ਜਾਂ ਦੇਸ਼ ਦੇ ਮਸਲਿਆਂ ਦਾ ਜਾਂ ਧਰਮ ਦੇ, ਭਾਸ਼ਾ ਦੇ ਜਿੰਨੇ ਵੀ ਸਾਡੇ ਮਸਾਇਲ ਨੇ, ਉਹਨਾਂ ਦੇ ਮਸਲਿਆਂ ਦਾ ਹੱਲ ਨਿਕਲ।
ਸਾਡੇ ਤਾਂ ਇਤਿਹਾਸ 'ਚ ਵੀ ਲਿਖਿਆ ਕਿ ਪੜ੍ਹ ਕੇ ਜੋ ਤੁਹਾਨੂੰ ਮੁਸ਼ਕਲਾਂ ਹੋਣ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਪੜ੍ਹ ਕੇ ਵੀ ਲੈ ਸਕਦੇ।
ਬਿਲਕੁਲ ਬਿਲਕੁਲ, ਸ਼ਬਦ ਦੇ ਵਿੱਚ ਕਰਾਮਾਤ ਹੈ, ਜੋ ਗੁਰੂ ਸਾਹਿਬ ਨੇ ਲਿਖਿਆ ਕਿ ਸ਼ਬਦ ਗੁਰੂ ਹੈ ਨਾ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤਾਂ ਕਰਕੇ ਸ਼ਬਦ ਦੀ ਪੂਜਾ ਸਾਨੂੰ ਕਰਨੀ ਚਾਹੀਦੀ ਹੈ ਅਤੇ ਮੈਨੂੰ ਲੱਗਦਾ ਕਿ ਇੱਕ ਵਧੀਆ ਸ਼ਬਦ ਦੀ ਪੂਜਾ ਕਰਨ ਵਾਲੇ ਲੋਕਾਂ ਦਾ ਮੇਲਾ ਲੱਗਿਆ ਹੋਇਆ ਅਤੇ ਆਨੰਦ ਲੈਣਾ ਚਾਹੀਦਾ ਹੈ।
ਅੱਛਾ, ਕਾਫੀ ਕਹਿੰਦੇ ਕਿ ਜਦੋਂ ਕਿਤਾਬਾਂ ਦਾ ਜ਼ਿਕਰ ਹੁੰਦਾ ਨਾ, ਕਹਿੰਦੇ ਬਹੁਤ ਬੁੱਧੀਜੀਵ ਇੱਥੇ ਕਿਤਾਬਾਂ ਲੈਣ ਲਈ ਪਹੁੰਚਦੇ ਹੋਣੇ, ਬਹੁਤ ਪੜ੍ਹੇ ਲਿਖੇ ਬੰਦੇ ਇੱਥੇ ਕਿਤਾਬਾਂ ਲੈਣ ਲਈ ਪਹੁੰਚਦੇ ਹੋਣੇ। ਖਾਸ ਤੌਰ ਤੇ ਤੁਸੀਂ ਵਰਗ ਕਿਹੜਾ ਦੇਖਿਆ, ਉਮਰਾਂ ਕਿਹੜੀਆਂ ਦੇਖੀਆਂ ਜਿਹੜੀਆਂ ਤੁਹਾਡੇ ਕੋਲ ਕਿਤਾਬਾਂ ਦੇ ਇਸ ਸਟਾਲ ਤੇ ਪਹੁੰਚੀਆਂ?
ਫਿਲਹਾਲ ਅੱਜ ਪਹਿਲਾ ਦਿਨ, ਪਹਿਲੇ ਦਿਨ ਤਾਂ ਸਟੂਡੈਂਟ ਜ਼ਿਆਦਾ ਨੇ, ਯੂਥ ਜ਼ਿਆਦਾ ਆ। ਯੂਥ ਕਵਿਤਾ ਪੜ੍ਹ ਰਿਹਾ, ਕਵਿਤਾ 'ਚ ਯੂਥ ਦਾ ਜ਼ਿਆਦਾ ਇੰਟਰਸਟ ਹੈ ਕਿਉਂਕਿ ਉਹਨਾਂ ਦੀ ਉਮਰ ਦੇ ਨਾਲ ਮਿਲਦੀਆਂ ਜੁਲਦੀਆਂ ਗੱਲਾਂ ਕਵਿਤਾਵਾਂ ਦੇ ਵਿੱਚ ਹੀ ਹੁੰਦੀਆਂ ਨੇ, ਹੈ ਨਾ। ਤਾਂ ਕਰਕੇ ਸਟੂਡੈਂਟਾਂ ਦੇ ਵਿੱਚ ਅਤੇ ਨਵੀਂ ਉਮਰ ਦੇ ਮੁੰਡਿਆਂ ਦੇ ਵਿੱਚ ਕਵਿਤਾ ਦਾ ਰੁਝਾਨ ਜ਼ਿਆਦਾ ਆ। ਅਤੇ ਹੁਣ ਲਾਸਟ ਦਿਨਾਂ ਦੇ ਵਿੱਚ ਆਉਂਦੇ ਹੁੰਦੇ ਆ ਜਿਹੜੇ ਵੱਡੀ ਉਮਰ ਦੇ, ਮਤਲਬ ਜਿਹੜੇ ਪੱਕੇ ਪਾਠਕ ਨੇ, ਉਹਨਾਂ ਨੇ ਲਾਸਟ ਦਿਨ ਤੁਸੀਂ ਦੇਖਣਾ ਕਿ ਇੱਥੇ ਉਹਨਾਂ ਨੇ ਆਪਦੇ ਝੋਲੇ ਲੈ ਕੇ ਆਉਣਗੇ ਅਤੇ ਝੋਲਿਆਂ ਦੇ ਵਿੱਚ ਝੋਲੇ ਭਰ ਭਰ ਕੇ ਕਿਤਾਬਾਂ ਦੇ ਲੈ ਕੇ ਜਾਣਗੇ। ਉਹਨਾਂ ਨੂੰ ਦੇਖ ਦੇਖ ਕੇ ਲੱਗਦਾ ਹੁੰਦਾ ਕਿ ਹਾਂ, ਇਹ ਇਹ ਉਹਨਾਂ ਨੇ ਇੱਕ ਸਾਲ ਦੀਆਂ ਪੂਰੀਆਂ ਕਿਤਾਬਾਂ ਇੱਥੋਂ ਲੈ ਕੇ ਜਾਣੀਆਂ ਅਤੇ ਅਗਲੇ ਸਾਲ ਫਿਰ ਉਹਨਾਂ ਨੇ ਉਹ ਕਿਤਾਬਾਂ ਨੂੰ ਮਤਲਬ ਸਾਈਡ 'ਤੇ ਰੱਖ ਦੇਣਾ ਅਤੇ ਨਵੀਆਂ ਕਿਤਾਬਾਂ ਲੈ ਕੇ ਜਾਣੀਆਂ ਨੇ।
ਕਿਤਾਬਾਂ ਦੇ ਵਿੱਚ ਹਰ ਇੱਕ ਸ਼ਬਦ ਮਿਲਦਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਹ ਕਿਤਾਬਾਂ ਦੇ ਵਿੱਚ ਹਰ ਇੱਕ ਸੁਨੇਹਾ ਮਿਲਦਾ ਔਰ ਇਸ ਕਿਤਾਬਾਂ ਦੇ ਵਿੱਚ ਅੱਜ Punjabi University ਵੀ ਜਿਹੜੀ ਉਹ ਰੰਗੀ ਹੋਈ ਹੈ ਔਰ ਉਸ ਦੇ ਵਿੱਚ ਖਾਸ ਤੌਰ ਤੇ ਵੱਖਰੇ ਸੂਬਿਆਂ ਦੇ ਵਿੱਚੋਂ, ਬਾਹਰਲੇ ਸੂਬਿਆਂ ਦੇ ਵਿੱਚੋਂ ਵੀ ਲੋਕ ਆ ਰਹੇ ਨੇ, ਆਪਣਾ ਇਤਿਹਾਸ, ਆਪਣੀਆਂ ਉਹ ਬਾਣੀਆਂ, ਆਪਣੀ ਹੱਥੇ ਹੱਥੇ ਉਹ ਲਿਖੀਆਂ ਹੋਈਆਂ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਨੌਜਵਾਨਾਂ ਤੱਕ ਪਹੁੰਚਾ ਰਹੇ ਨੇਗੇ। ਔਰ ਖਾਸ ਤੌਰ ਤੇ ਜਿਹੜੇ ਲੋਕ ਇਸ ਦੇ ਵਿੱਚ ਦਿਲਚਸਪੀ ਰੱਖਦੇ ਨੇ, ਭਾਵੇਂ ਉਹ ਨੌਜਵਾਨ ਹੋਣ, ਬਜ਼ੁਰਗ ਹੋਣ, ਉਹ ਖਾਸ ਤੌਰ ਤੇ ਇੱਥੇ ਪਹੁੰਚ ਕੇ ਔਰ ਇਹਨਾਂ ਕਿਤਾਬਾਂ ਦੀ ਖਰੀਦਦਾਰੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.